जितने फंक्शंस थे, जो जो इन्होंने मांगा मेरे पापा ने दिया, बट शादी के बाद ये फिर और ज़्यादा मांगते थे।
ਪੈਸੇ ਵਾਸਤੇ ਅਗਰ ਕਰਨਾ ਹੋਵੇ ਤੇ ਫਿਰ ਸਾਡੇ ਵਾਸਤੇ ਹੋਰ ਵੀ ਆਪਸ਼ਨਾਂ ਕਿਤੇ ਥੋੜ੍ਹੀਆਂ ਥੋੜ੍ਹੀ ਸੀਗੀਆਂ।
अक्टूबर को ही वापस आ गई थी। उन थ्री मंथ्स में ये लोग मुझे इतना टॉर्चर करते थे।
ਫਿਰ ਇੱਕਦਮ ਐਸਾ ਕੀ ਹੋਇਆ ਕਿ ਕੁਝ ਚੰਦ ਦਿਨਾਂ ਦੇ ਵਿੱਚ ਜਿਹੜਾ ਕਿ ਇਹੋ ਜਿਹਾ ਮਾਹੌਲ ਬਣਿਆ ਤੇ ਉਹਨੇ ਇੰਨੇ ਆਰੋਪ ਲਗਾ ਕੇ?
ਤੇ ਦੀ ਤੁਹਾਨੂੰ ਸਾਡੇ ਕੋਲ ਵੀਡੀਓ ਹੈਗੀ ਹੈ, ਕਰਵਾ ਮਨਾਉਂਦੇ ਦੀ, ਉਹਨੂੰ ਪਾਰਲਰ ਤੋਂ ਤਿਆਰ ਹੁੰਦੇ ਦੀ, ਉਹਨੂੰ ਪੂਰੀ ਤਰ੍ਹਾਂ ਇੰਜੋਏ ਕਰਦੇ ਦੀ। ਸਾਨੂੰ ਨਹੀਂ ਪਤਾ ਲੱਗਿਆ ਵੀ ਇੱਕ ਦਿਨ ਵਿੱਚ ਕੀ ਹੋਇਆ। ਤਿੰਨ ਮਹੀਨੇ ਤਾਂ ਬੜੀ ਦੂਰ ਦੀ ਗੱਲ ਹੈ।
ਇਹਦੇ ਕਦੀ ਬਾਂਹ ਮਰੋੜੀ ਜਾਂਦੀ ਸੀ, ਕਦੀ ਇਹਦੀ ਪਿੱਠ ਤੇ ਮੁੱਕੇ ਮਾਰੇ ਜਾਂਦੇ ਸੀ ਵੀ ਤੂੰ ਜੇ ਕਿ ਦੱਸਿਆ ਤੇ ਤੇਰਾ ਬਹੁਤ ਬੁਰਾ ਹਾਲ ਕਰੂੰਗਾ, ਤੇ ਇਹਨੇ ਮਨਾ ਕੀਤਾ। ਫਿਰ ਉਸ ਰਾਤ ਵੀ ਇਹਦੇ ਨਾਲ ਬਹੁਤ ਮਾਰ ਕੁਟਾਈ ਕੀਤੀ ਇਹਨੇ। ਸਵੇਰੇ ਇਹਦੀ ਰੋਂਦੀ ਦਾ ਮੈਨੂੰ ਫੋਨ ਆਇਆ ਕਿ ਪਾਪਾ, ਮੈਨੂੰ ਰਾਤ ਉਸ ਰਾਤ ਉਸਨੇ ਮੇਰੇ ਕੋ ਬਹੁਤ ਮਾਰਾ ਹੈ।
ਲੇਕਿਨ ਸਾਡੇ ਉੱਤੇ ਇੰਨੇ ਕੋਈ ਗਲਤ ਇਲਜ਼ਾਮ, ਝੂਠੇ ਇਲਜ਼ਾਮ, ਡੋਰੀ ਦਾ, ਟੌਰਚਰ ਦਾ, ਮਤਲਬ ਮੋਲਸਟੇਸ਼ਨ ਦਾ, ਔਰ ਉਸ ਤੋਂ ਬਾਅਦ ਐਕਸਟਰਾ ਮੈਰਿਟਲ ਅਫੇਅਰ।
ਤੇ ਉਨ ਮੇਰੇ ਦਮਾਦ ਦੇ ਐਕਸਟਰਾ ਮੈਰਿਟਲ ਅਫੇਅਰ ਸੀ, ਜਿਹਦੇ 'ਚ ਇੱਕ ਲੜਕੀ ਹੈ ਮ- ਮਨੀਸ਼ਾ, ਉਹਦੇ ਨਾਲ, ਪਲੱਸ ਉਹਦੀ ਜਿਹੜੇ ਐਕਸਟਰਾ ਮੈਰਿਟਲ ਅਫੇਅਰ ਸੀ ਆਪਣੀ ਕਜ਼ਨ ਚਾਚੀ ਦੇ ਨਾਲ ਵੀ ਸੀ।
ਇਲਜ਼ਾਮ ਚਾਚੀ ਦੇ ਵੀ ਲਗਾਇਆ ਗਿਆ ਕਿ ਚਾਚੀ ਨਾਲ ਅਫੇਅਰ ਸੀਗਾ ਕੁਛ ਇਸ ਤਰੀਕੇ ਦਾ, ਤੇ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਚਾਚੀਆਂ ਮਾਵਾਂ ਵਰਗੀਆਂ ਹੁੰਦੀਆਂ ਨੇ, ਠੀਕ ਹੈ ਨਾ? ਜਿਹੜੇ ਇਲਜ਼ਾਮ ਲਗਾਇਆ, ਇਹਦਾ ਮਤਲਬ ਉਹਨਾਂ ਦੇ ਘਰਾਂ 'ਚ ਚਾਚੀਆਂ ਦੇ ਇਹੀਓ ਰਿਲੇਸ਼ਨ ਹੁੰਦੇ ਹੋਣਗੇ। ਇਸੇ ਕਰਕੇ ਸਾਡੇ ਪਰਿਵਾਰ ਤੇ ਉਂਗਲ ਉਠਾਈ ਗਈ। ਸਾਡੇ ਲਈ ਤਾਂ ਉਹ ਸਾਡਾ ਬੇਟਾ ਹੈ, ਸਾਡੀ ਗੋਦੀ 'ਚ ਖੇਡਿਆ ਹੋਇਆ, ਸਾਡੇ ਸਾਰਿਆਂ ਲਈ, ਠੀਕ ਹੈ। ਮੈਂ ਉਹਨਾਂ ਸਾਰਿਆਂ ਦੇ ਬਿਹਾਫ ਤੋਂ ਆਈ, ਉਹ ਸਭ ਆਉਣਾ ਚਾਹੁੰਦੇ ਸੀ।
उसके बाद काफ़ी ब्लेम लगाए जब मैं वहाँ से आ गई कि मैंने अपनी मदर इन लॉ को धक्का मारा है, मैं अपनी मदर इन लॉ को मार के आई हूँ। उसके भी मेरे पास प्रूफ है।
ਚਾਰ ਬੰਦੇ ਲੈ ਕੇ ਮੈਂ ਚਲੇ ਜਾਣਾ। ਉਹ ਯਾਰ, ਇਕੱਲੀ ਔਰਤ ਹੈਗੀ ਹੈ, ਕੁਛ ਤਾਂ ਇਨਸਾਨੀਅਤ ਵਰਤ ਲਓ। ਮਾਰ ਕੇ ਤੁਸੀਂ ਸੁੱਟ ਗਏ, ਕਮ ਸੇ ਕਮ ਉਹਨੂੰ ਹਸਪਤਾਲ ਹੀ ਲੈ ਜਾਓ। ਅਸੀਂ ਸ਼ਹਿਰਦਾਰੀ ਇੰਨੇ ਰਸੂਖ ਵਾਲੇ ਬੰਦੇ, ਮਤਲਬ ਪੂਰੇ ਸ਼ਹਿਰ ਦੇ ਵਿੱਚ ਕਿਸੇ ਵੀ ਬੰਦੇ ਕੋਲੋਂ ਸਾਡੇ ਬਾਰੇ ਪੁੱਛਿਆ ਜਾ ਸਕਦਾ ਹੈਗਾ ਵੇ, ਲੇਕਿਨ ਸਾਡੇ ਉੱਤੇ ਇੰਨੇ ਕੋਈ ਗਲਤ ਇਲਜ਼ਾਮ, ਝੂਠੇ ਇਲਜ਼ਾਮ, ਡੋਰੀ ਦਾ, ਟੌਰਚਰ ਦਾ, ਮਤਲਬ ਮੋਲਸਟੇਸ਼ਨ ਦਾ, ਔਰ ਉਸ ਤੋਂ ਬਾਅਦ ਐਕਸਟਰਾ ਮੈਰਿਟਲ ਅਫੇਅਰ, ਇੰਨੀ ਕੁ ਜ਼ਿਆਦਾ ਇਹਨਾਂ ਨੇ ਸਾਡੇ ਪਰਿਵਾਰ ਦੀ ਬਦਨਾਮੀ ਕਰਤੀ ਜਿਹੜੀ ਕਿ ਸਾਡੇ ਕੋਲ ਸਾਰੀ ਉਮਰ ਸੰਭਾਲਿਆਂ ਸੰਭਾਲੀ ਨਹੀਂ ਜਾਣੀ ਹੈਗੀ। ਔਰ ਅਸੀਂ ਸਿਰਫ ਆਪਣਾ ਤੁਹਾਡੇ ਭਰਾਵਾਂ ਅੱਗੇ ਬੇਨਤੀ ਕਰਦੇ ਹੈਗੇ ਆ ਵੀ ਤੁਸੀਂ ਸਾਡੇ ਬਾਰੇ ਸਮਾਜ ਦੇ ਕਿਸੇ ਵੀ ਬੰਦੇ ਨੂੰ ਪੁੱਛੋ ਵੀ ਇਹ ਫ- ਪਰਿਵਾਰ ਜਿਹੜਾ ਹੈਗਾ ਵੇ, ਫਰੋਮ ਦਾ ਪਾਰਟੀਸ਼ਨ ਅਸੀਂ ਲੁਧਿਆਣੇ ਰਹਿੰਦੇ ਹੈਗੇ ਆ। ਦਸ ਨੂੰ ਮੈਂ ਅੱਗੇ ਆਪਣੇ ਹੱਥੀਂ ਵਿਆਹ ਕੇ ਲਿਆਂਦੀਆਂ ਹੈਗੀਆਂ ਵੇ। ਅਗਰ ਯਾਰ ਦੋ ਵੀ ਬੰ- ਇੱਕ ਵੀ ਵਿੱਚੋਂ ਕੋਈ ਇਹੋ ਜਿਹਾ ਕੇਸ ਹੋ ਜਾਵੇ, ਬੰਦਾ ਕਹਿੰਦਾ ਯਾਰ ਇਹ ਤਾਂ ਬੰਦੇ ਗੰਦੇ ਹੈਗੇ ਨਾ, ਆਪਾਂ ਇਹਨਾਂ ਪਾਸੇ ਕਿਉਂ ਤੁਰਨਾ ਹੈਗਾ ਵੇ। ਹਾਂ, ਲੇਕਿਨ ਹੁਣ ਜ਼ਰੂਰ ਸਾਨੂੰ ਲੋਕੀ ਕਹਿਣਗੇ ਵੀ ਜਿਹੋ ਜਿਹੇ ਇਹਨਾਂ ਨੇ ਸਾਨੂੰ ਗੰਦਿਆ ਬਣਾਤਾ ਹੈਗਾ ਵੇ, ਸਾਡੇ ਇੰਨੀ ਕੋਈ ਇੱਜ਼ਤ ਉਛਾਲਤੀ ਹੈਗੀ ਏ ਵਿਦਆਊਟ ਐਨੀ ਰੀਜ਼ਨ। ਸਿਰਫ ਸਾਡਾ ਗੁਨਾਹ ਇਹ ਸੀਗਾ ਵੀ ਅਸੀਂ ਵੱਧ ਤੋਂ ਵੱਧ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ ਸਾਰੀ ਜਨਰੇਸ਼ਨ ਤੋਂ ਬਾਅਦ ਇਹ ਪੋਤਿਆਂ ਦੀ ਫਸਟ ਮੈਰਿਜ ਸੀਗੀ। ਮੈਂ ਆਪਣੇ ਭਤੀਜੇ ਨੂੰ ਕਿਹਾ, ਮੈਂ ਕਿਹਾ ਦੇਖ ਗੱਲ ਸੁਣ, ਆਪਾਂ ਸਾਰੀ ਉਮਰ ਕਿਤੇ ਮਿਹਨਤਾਂ, ਹੁਣ ਆਪਾਂ ਕਰਨਾ ਇੰਜੋਏ, ਹੁਣ ਆਪਾਂ ਕਰਨਾ ਇੰਜੋਏ।
ਹੂੰ।
ਇਹ ਮੁੰਡੇ ਦਾ ਆਪਾਂ ਚਾਵਾਂ ਦਾ ਵਿਆਹ ਕਰਨਾ ਹੈਗਾ, ਠੀਕ ਹੈ।
ਬਿਲਕੁਲ।
ਔਰ ਉਹ ਕਹਿੰਦਾ ਚਾਚਾ ਜੀ ਕੋਈ ਗੱਲ ਹੀ ਨਹੀਂ ਹੈਗੀ। ਮਤਲਬ ਹਰ ਉਹਨੇ ਈਵਨ ਮਾੜਾ ਘਰ ਵੀ ਆਣਾ ਨਾ, ਤੇ ਮੇਰੀ ਨੂੰਹ ਨੇ ਕਹਿਣਾ ਲੈ ਬੇਟੇ ਰਿੰਗ ਲੈ ਜਾ।
ਅੱਛਾ ਜੀ।
ਹਾਂ, ਕੋਈ ਮਤਲਬ ਇਹ ਨਹੀਂ ਬਾਜ਼ਾਰ ਜਾਣਾ, ਮਮਾ ਇਹ ਡਰੈਸ ਲੈ ਲੈ ਬੇਟੇ, ਫਿਰ ਕਿਆ ਹੈ, ਦੋ ਲੱਖ ਹੀ ਲੈ ਲੈ।
ਪਰ ਉਹਨਾਂ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਸੱਤਰ ਲੱਖ ਦੀ ਮਰਸੀਡੀਜ਼ ਮੰਗੀ ਗਈ ਤੁਹਾਡੇ ਵੱਲੋਂ ਦਹੇਜ 'ਚ।
ਔਰ ਸਰ ਪਹਿਲੀ ਗੱਲ ਤਾਂ ਇਹ ਹੈਗੀ ਹੈ ਸੱਤਰ ਲੱਖ ਦੀ ਮਰਸੀ, ਇੱਕ ਮਿੰਟ, ਇਹ ਚੀਜ਼ਾਂ ਹੁੰਦੀਆਂ ਹੈਗੀਆਂ ਜਿਹੜੇ ਬੜੇ ਸ਼ੌਕੀਨ ਬੰਦੇ ਹੋਣ, ਠੀਕ ਹੈ ਨਾ, ਇੱਕ ਨਵਾਂ ਨਵਾਂ ਪੈਸਾ ਦੇਖਿਆ ਹੋਵੇ।
ਬਿਲਕੁਲ।
ਅਸੀਂ ਜੱਦੀ ਪੁਸ਼ਤੀ ਹੈਗੇ ਹਾਂ, ਜੱਦੀ ਪੁਸ਼ਤੀ, ਸਾਡੇ ਕੋਲ ਬਹੁਤ ਪੈਸੇ ਹੈਗੇ, ਠੀਕ ਹੈ ਜੀ।
ਹੂੰ।
ਔਰ ਉਸ ਤੋਂ ਬਾਅਦ ਕੋਈ ਸਾਡੇ ਬੱਚਿਆਂ ਨੂੰ ਸ਼ੌਂਕ ਨਹੀਂ ਹੈਗੇ। ਅੱਜ ਕੱਲ੍ਹ ਦੇ ਮਤਲਬ ਜੋ ਸਿਸਟਮ ਨਵੇਂ ਨਵੇਂ ਬਣੇ ਹੈਗੇ ਨਾ, ਉਹ ਤਾਂ ਇਹੋ ਜਿਹੇ ਕੰਮ ਕਰ ਸਕਦੇ ਹੈਗੇ ਨੇ। ਅਗਰ ਸਾਨੂੰ ਸੱਤਰ ਅੱਸੀ ਲੱਖ ਦੀ, ਨੱਬੇ ਲੱਖ ਦੀ ਗੱਡੀਆਂ ਦੇ ਸ਼ੌਂਕ ਹੁੰਦੇ ਤੇ ਅਸੀਂ ਮੈਚ ਹੋਰ ਨਾ ਦੇਖਦੇ। ਸਿੰਪਲ ਜੀ ਗੱਲ ਹੈਗੀ ਹੈ, ਅਸੀਂ ਜਿੱਥੇ ਰਿਸ਼ਤਾ ਕਰ ਰਹੇ ਹਾਂ ਸਾਨੂੰ ਵੀ ਤਾਂ ਪਤਾ ਹੈਗਾ ਨਾ ਵੀ ਕਿੰਨੇ ਜੋ ਨਹੀਂ ਹੋਣ ਜਿੰਨੇ ਵੀ।
ਕਿ ਕਿੰਨੇ ਕੁ ਜੋਗੇ ਹੈਗੇ ਨੇ।
ਦੇਖੋ ਹਰ ਹਰ ਬੰਦੇ ਨੇ ਆਪਣੀ ਲੜਕੀ ਵਾਸਤੇ ਵੱਧ ਤੋਂ ਵੱਧ ਕਰਨਾ ਹੈ। ਮੈਂ ਨਹੀਂ ਕਿਸੇ ਨੂੰ ਕੁਝ ਵੀ ਕਹਾਂਗਾ, ਲੇਕਿਨ ਜਿਸ ਪੈਸੇ ਵਾਸਤੇ ਅਗਰ ਕਰਨਾ ਹੋਵੇ ਤੇ ਫਿਰ ਸਾਡੇ ਵਾਸਤੇ ਹੋਰ ਵੀ ਆਪਸ਼ਨਾਂ ਕਿਤੇ ਥੋੜ੍ਹੀਆਂ ਥੋੜ੍ਹੀਆਂ ਸੀਗੀਆਂ, ਪਰ ਅਸੀਂ ਪੈਸੇ ਨੂੰ ਕੀ ਕਰਨਾ ਯਾਰ ਜ਼ਿੰਦਗੀ ਦੇ ਵਿੱਚ। ਇਹ ਜਿਹੜਾ ਅਸੀਂ ਕਮਾਇਆ ਹੋਇਆ ਹੈ, ਬੱਚੇ ਸਾਡੇ ਉਹੀ ਸਾਂਭ ਲੈਣ, ਸਾਡੇ ਵਾਸਤੇ that is sufficient. ਹਾਂ।
ਫਿਰ ਵਿਆਹ ਕੀਤਾ ਜਾਂਦਾ, ਉਸ ਤੋਂ ਬਾਅਦ ਫਿਰ ਵਿਆਹ ਦੇ ਉੱਤੇ ਵੀ ਕਾਫੀ ਖਰਚਾ ਕੀਤਾ ਜਾਂਦਾ। ਉਹ ਕਹਿੰਦੇ ਵੀ ਚਾਰ ਕਰੋੜ ਰੁਪਏ ਅਸੀਂ ਵਿਆਹ ਤੇ ਲਾਇਆ, ਪਰ ਫਿਰ ਵੀ ਸਾਨੂੰ ਹਾਲੇ ਤੱਕ ਜਿਹੜਾ ਕੁੜੀ ਵਾਲੇ ਮੀਨਸ ਮੁੰਡੇ ਵਾਲੇ ਤੰਗ ਕਰਦੇ ਸਾਨੂੰ।
ਸਰ ਗੱਲ ਦੱਸਾਂ ਕੀ ਹੈਗੀ ਹੈ, ਪਹਿਲੀ ਗੱਲ ਤਾਂ ਇਹ ਹੈਗੀ ਹੈ, ਅੱਜ ਮੇਰੀ ਬੇਟੀ ਦੀ ਸ਼ਾਦੀ ਹੈ,
ਹੂੰ।
ਮਤਲਬ ਮੇਰੇ ਤੇ ਬੌਂਡੇਜ ਨਹੀਂ ਹੈਗੀ ਮੈਂ ਕਿੰਨੇ ਲਾਣੇ ਹੈਗੇ ਨੇ, ਠੀਕ ਹੈ। ਅਗਰ ਬੌਂਡੇਜ ਹੈਗੀ ਹੈ, ਉਹ ਬੰਦਾ ਹੀ ਗਲਤ ਹੈ ਜਿਹੜਾ ਬਾਉਂਡ ਹੋ ਕੇ ਵਿਆਹ ਕਰਦਾ ਆਪਣੀ ਲੜਕੀ ਦਾ, ਉਹ ਬੰਦਾ ਹੀ ਗਲਤ ਹੋਏਗਾ। ਉਹਨੂੰ ਉਸੇ ਵੇਲੇ ਨਜ਼ਰ ਆਉਣਾ ਚਾਹੀਦਾ ਹੈਗਾ ਵੀ ਭਾਈ ਇਹ ਬੰਦੇ ਤਾਂ ਲਾਲਚੀ ਨੇ, ਮੈਂ ਇੱਧਰ ਕੁੜੀ ਕਿਉਂ ਭੇਜ ਰਿਹਾ ਵਾਂ।
ਬਿਲਕੁਲ।
ਦੇਖੋ ਨਾ, ਇੱਕ ਬੜੀ ਕਾਮਨ ਜੀ ਹੈਗੀ, ਜਿਹੜਾ ਮੇਰਾ ਅੱਜ ਮੇਰੇ ਕੋਲ ਪੈਸੇ ਮੰਗਦਾ ਪਿਆ ਹੈ, ਕੱਲ ਮੇਰੀ ਕੁੜੀ ਕੋਲ ਨਹੀਂ ਮੰਗੇਗਾ।
ਹੂੰ।
ਤਾਂ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈਗੀ ਹੈ, ਆਪਾਂ ਉਸ ਪਾਸੇ ਤੁਰਦੇ ਹਾਂ ਤੇ ਸਭ ਤੋਂ ਵੱਡੀ ਸਾਡੀ ਬੇਵਕੂਫੀ ਹੈਗੀ ਹੈ। ਬਸ ਮੈਂ ਵੀ ਆਪਣੀ ਧੀਆਂ ਵਿਆਹੀਆਂ ਹਾਂ, ਔਰ ਅੱਜ ਸਾਡੇ ਸੁਖੀ ਪਰਿਵਾਰ ਨੇ।
ਤੇ ਕਿੰਨਾ ਸਮਾਂ ਹੋ ਗਿਆ ਸੀ ਵਿਆਹ ਨੂੰ ਜੀ?
ਵਿਆਹ ਨੂੰ ਸਰ ਤਿੰਨ ਮਹੀਨੇ ਹੋਏ ਸੀਗੇ।
ਤੇ ਫਿਰ ਇੱਕਦਮ ਐਸਾ ਕੀ ਹੋਇਆ ਕਿ ਅ, ਕੁਛ ਚੰਦ ਦਿਨਾਂ ਦੇ ਵਿੱਚ ਜਿਹੜਾ ਕਿ ਇਹੋ ਜਿਹਾ ਮਾਹੌਲ ਬਣਿਆ ਤੇ ਉਹਨੇ ਇੰਨੇ ਆਰੋਪ ਲਗਾ ਕੇ ਤੇ ਘਰੋਂ ਹੀ ਦੱਸ ਰਹੇ।
ਸਰ ਸਰ ਇੱਕ ਮਿੰਟ, ਮੈਂ ਤੁਹਾਨੂੰ ਨਾ ਪੱਚੀ ਨੂੰ ਇਹ ਸਾਰਾ ਕੰਮ ਹੋਇਆ ਨਾ, ਤੇਈ ਦੀ ਤੁਹਾਨੂੰ ਸਾਡੇ ਕੋਲ ਵੀਡੀਓ ਹੈਗੀ ਹੈ ਕਰਵਾ ਮਨਾਉਂਦੇ ਦੀ, ਉਹਨੂੰ ਪਾਰਲਰ ਤੋਂ ਤਿਆਰ ਹੁੰਦੇ ਦੀ, ਉਹਨੂੰ ਪੂਰੀ ਤਰ੍ਹਾਂ ਇੰਜੋਏ ਕਰਦੇ ਦੀ।
ਹਾਂਜੀ। ਹੂੰ।
ਸਾਨੂੰ ਨਹੀਂ ਪਤਾ ਲੱਗਿਆ ਵੀ ਇੱਕ ਦਿਨ ਵਿੱਚ ਕੀ ਹੋਇਆ। ਤਿੰਨ ਮਹੀਨੇ ਤਾਂ ਬੜੀ ਦੂਰ ਦੀ ਗੱਲ ਹੈ, ਓਨਲੀ ਵਨ ਡੇ, ਇੱਕ ਦਿਨ ਦੇ ਵਿੱਚ ਕੀ ਹੋਇਆ ਗੋਡ ਨੋਸ। ਉਹ ਕੀ ਪਲਾਨਿੰਗ ਉਹਨਾਂ ਨੇ ਕੀਤੀ ਹੈ, ਮਤਲਬ ਕੀ ਉਹਨਾਂ ਦੇ ਦਿਮਾਗ ਵਿੱਚ ਆਇਆ ਹੈਗਾ, ਬਿਹਤਰ ਤਾਂ ਉਹੀ ਦੱਸ ਸਕਦੇ ਸਰ।
ਤੇ ਕੀ ਉਹਨਾਂ ਵੱਲੋਂ ਵੀ ਕਿਸ ਤਰੀਕੇ ਨਾਲ ਘਰੇ ਆ ਕੇ ਜਿਹੜਾ ਕੀ ਹੈ ਘਰੇ ਵੜ ਕੇ ਕੀਤਾ ਜਾਂਦਾ ਸਾਰਾ, ਮੀਨਸ ਸਮਾਨ ਚੱਕ ਕੇ ਲੈ ਜਾਂਦੀ ਹੈ ਕੁੜੀ, ਉਸ ਦੇ ਬਾਰੇ ਸਾਨੂੰ ਜਾਣਕਾਰੀ ਦਿਓ। ਤੁਸੀਂ ਦੱਸ ਰਹੇ ਸੀ ਨਾ ਵੀ ਚੋਰੀ ਕੀਤੀ ਗਈ ਇੱਕ ਹਿਸਾਬ ਨਾਲ ਘਰੋਂ।
ਹਾਂ ਬਿਲਕੁਲ ਬਿਲਕੁਲ, ਅਸੀਂ ਤਾਂ ਇਹੀ ਕਹਾਂਗੇ ਜੀ।
ਹੂੰ।
ਅੱਜ ਮੇਰੇ ਮੈਂ ਮੰਨ ਲਓ ਮੈਂ ਮੈਂ ਆਪਣੀ ਬੇਟੀ ਵਿਆਹੀ ਹੈ, ਮੈਨੂੰ ਬੇਟੀ ਕਹਿੰਦੀ ਹੈਗੀ ਪਾਪਾ ਇੱਥੇ ਇੱਦਾਂ ਮੇਰੇ ਨਾਲ ਹੋਇਆ।
ਹੂੰ।
ਮੈਂ ਕਹਾਂਗਾ ਬੇਟੀ ਕੋਈ ਬਾਤ ਨਹੀਂ, ਬੈਠੋ, ਅਸੀਂ ਇਕੱਠੇ ਕਰਦੇ ਹਾਂ, ਗੱਲ ਕਰਦੇ ਹੈਗੇ ਹਾਂ, ਠੀਕ ਹੈ ਨਾ।
ਆਪਾਂ ਦੇਖ ਬਿਲਕੁਲ।
ਕਿ ਮੈਂ ਇਹ ਕਹਾਂਗਾ ਹੈਗਾ ਵੀ ਘਰ ਕੌਣ ਹੈ, ਖਾਲੀ ਤੇਰੀ ਸੱਸ ਹੈ, ਆ ਰਿਹਾ ਮੈਂ ਚਾਰ ਬੰਦੇ ਲੈ ਕੇ ਮੈਂ ਚਲੇ ਜਾਂਦਾ। ਉਹ ਯਾਰ ਇਕੱਲੀ ਔਰਤ ਹੈਗੀ ਹੈ, ਕੁਛ ਤਾਂ ਇਨਸਾਨੀਅਤ ਵਰਤ ਲਓ। ਮਾਰ ਕੇ ਤੁਸੀਂ ਸੁੱਟ ਗਏ, ਕਮ ਸੇ ਕਮ ਉਹਨੂੰ ਹਸਪਤਾਲ ਹੀ ਲੈ ਜਾਓ।
ਕਾਫੀ ਦਰਿੰਦਗੀ ਨਾਲ ਮਾਰਿਆ ਗਿਆ, ਫੋਟੋਆਂ ਵੀ ਅਸੀਂ ਦੇਖੀਆਂ ਵੀ ਕਿਸ ਤਰੀਕੇ ਨਾਲ ਨਿਸ਼ਾਨ ਉਹਨਾਂ ਦੇ ਫੇਸ ਦੇ ਉੱਤੇ ਵੀ ਪਏ ਹੋਏ ਨੇ।
ਹਾਂ। ਮਤਲਬ ਅਸੀਂ ਇਹ ਸਾਰੀਆਂ ਚੀਜ਼ਾਂ ਆਪਣੇ ਅੰਦਰ ਹੀ ਘੁੱਟ ਕੇ ਬੈਠੇ ਸੀਗੇ। ਅਸੀਂ ਮਤਲਬ ਈਵਨ ਆਪਣੇ ਕਲੋਜ਼ ਨੂੰ ਵੀ ਇਹ ਨਹੀਂ ਸ਼ੇਅਰ ਕੀਤੀਆਂ, ਪਰ ਇਹਨਾਂ ਨੇ ਸਾਡੇ ਤੇ ਮਤਲਬ ਇੰਨਾ ਕੁ ਕੀਚੜ ਉਛਾਲਿਆ, ਇੰਨਾ ਕੁ ਕੀਚੜ ਉਛਾਲਿਆ, ਜਿਹਦੇ ਨਾਲ ਸਾਨੂੰ ਮਜਬੂਰਨ ਇਹ ਕਹਿਣਾ ਪਿਆ ਵੀ ਇਹੀ ਨਾ ਹੋਵੇ ਸਾਰੇ ਇਹੀ ਸੋਚਣ ਵੀ ਇਹ ਮੁੰਡੇ ਵਾਲੇ ਹੀ ਗਲਤ ਨੇ। ਕਿਉਂ ਮੁੰਡੇ ਵਾਲੇ ਹਮੇਸ਼ਾ ਹੀ ਗਲਤ ਹੁੰਦੇ ਹੈਗੇ ਨੇ, ਹਮੇਸ਼ਾ ਹੀ। ਚਲੋ ਹੁੰਦੇ ਵੀ ਨਾ ਕਈ, ਅਸੀਂ ਇਹ ਨਹੀਂ ਕਹਿੰਦੇ ਹੈਗੇ ਹੁੰਦੇ ਵੀ ਨਾ ਕਈ, ਪਰ ਯਾਰ ਜਿਹੜੇ ਹੁੰਦੇ ਹੈਗੇ ਨੇ ਉਹਨਾਂ ਨਾਲ ਕਰੋ ਨਾ, ਸਾਡਾ ਕੀ ਕਸੂਰ ਹੈਗਾ ਵੇ।
ਕਿੰਨੇ ਦਾ ਜਿਹੜਾ ਸਮਾਨ ਆ ਉਹ ਘਰੋਂ ਚੋਰੀ ਕਰਕੇ ਲੈ ਕੇ ਗਈ ਜੀ ਤੁਹਾਡੀ ਨੂੰ?
ਸਰ ਐਗਜ਼ੈਕਟ ਤਾਂ ਉਹ ਮੇਰੇ ਉਹ ਹੀ ਦੱਸ ਸਕਦੇ, ਲੇਕਿਨ ਜਿੰਨਾ ਉਹਨੂੰ ਗਹਿਣਾ ਪਾਇਆ ਸੀ ਨਾ, ਜਿੰਨਾ ਉਹਨੂੰ ਗਹਿਣਾ ਪਾਇਆ ਸੀਗਾ ਜੀ, ਜਿੰਨਾ ਉਹਨੂੰ ਗਹਿਣਾ ਪਾਇਆ ਸੀ, ਈਵਨ ਮੇਰੀ ਮੇਰੀ ਮਦਰ ਨੂੰ, ਮੇਰੀ ਮਦਰ it ਮੀਨ ਸਮਝਦੇ ਹੋ ਨਾ, ਸਾਡਾ ਸੌ ਸਾਲ ਪੁਰਾਣਾ ਪੁਸ਼ਤੈਨੀ, ਉਹ ਵੀ ਸਮਾਨ ਲੈ ਗਏ।
ਐਸਟੀਮੇਟ ਕਿੰਨਾ ਕੁ ਸਰ ਫੇਰ ਵੀ ਸਾਰਾ ਹੀ? ਹੂੰ। ਹਾਂ, ਪੁਸ਼ਤੈਨੀ ਜਿਹਨੂੰ ਕਹਿ ਸਕਦੇ।
ਉਹ ਮੇਰਾ ਭਤੀਜਾ ਕਹਿੰਦਾ ਚਾਚਾ ਜੀ ਮੈਨੂੰ ਸਿਰਫ ਉਹ ਹੀ ਦਵਾ ਦਿਓ, ਮੈਨੂੰ ਕੁਛ ਨਹੀਂ ਹੋਰ ਚਾਹੀਦਾ, ਜਿਹੜਾ ਸੋਨਾ ਲੈ ਗਏ ਸਾਰਾ ਲੈ ਜਾਓ, ਉਹਦੇ ਵੀ ਮੇਰੇ ਕੋਲ ਪੈਸੇ ਲੈ ਲਓ, ਪਰ ਮੇਰੀ ਇੱਕ ਨਿਸ਼ਾਨੀ ਦਾ ਮੈਨੂੰ ਦਵਾ ਦਿਓ।
ਇਲਜ਼ਾਮ ਚਾਚੀ ਤੇ ਵੀ ਲਗਾਇਆ ਗਿਆ ਕਿ ਚਾਚੀ ਨਾਲ ਅਫੇਅਰ ਸੀਗਾ ਕੁਛ ਇਸ ਤਰੀਕੇ ਦਾ, ਤੇ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇੰਨਾ ਤਾਂ ਸਰ ਤੁਹਾਨੂੰ ਵੀ ਪਤਾ ਚਾਚੀਆਂ ਮਾਵਾਂ ਵਰਗੀਆਂ ਹੁੰਦੀਆਂ ਨੇ, ਠੀਕ ਹੈ ਨਾ? ਜਿਹੜਾ ਇਲਜ਼ਾਮ ਲਗਾਇਆ ਇਹਦਾ ਮਤਲਬ ਉਹਨਾਂ ਦੇ ਘਰਾਂ 'ਚ ਚਾਚੀਆਂ ਦੇ ਇਹੀਓ ਰਿਲੇਸ਼ਨ ਹੁੰਦੇ ਹੋਣਗੇ, ਇਸੇ ਕਰਕੇ ਸਾਡੇ ਪਰਿਵਾਰ ਤੇ ਉਂਗਲ ਉਠਾਈ ਗਈ। ਸਾਡੇ ਲਈ ਤਾਂ ਉਹ ਸਾਡਾ ਬੇਟਾ ਹੈ, ਸਾਡੀ ਗੋਦੀ 'ਚ ਖੇਡਿਆ ਹੋਇਆ, ਸਾਡੇ ਸਾਰਿਆਂ ਲਈ, ਠੀਕ ਹੈ। ਮੈਂ ਉਹਨਾਂ ਸਾਰਿਆਂ ਦੇ ਬਿਹਾਫ ਤੋਂ ਆਈ, ਉਹ ਸਭ ਆਉਣਾ ਚਾਹੁੰਦੇ ਸੀ ਕਿ ਸਾਡੇ ਜੀ ਮੈਨੂੰ ਚੌਵੀ ਸਾਲ ਹੋ ਗਏ, ਮੇਰੇ ਤੋਂ ਵੀ ਵੱਡੇ ਬੈਠੇ ਹੋਏ ਮੇਰੀਆਂ ਜਠਾਨੀਆਂ ਦਰਾਨੀਆਂ ਜਿਨ੍ਹਾਂ ਨੂੰ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ, ਤੇ ਅਸੀਂ ਤਾਂ ਅੱਜ ਤੱਕ ਨਹੀਂ ਕਦੀ ਆਏ ਇੱਦਾਂ ਦੇ ਕੰਮ।
ਤੁਹਾਨੂੰ ਇਸ ਘਰ 'ਚ ਆਇਆਂ ਨੂੰ ਕਿੰਨਾ ਸਮਾਂ ਹੋ ਗਿਆ? ਹੂੰ। ਹੂੰ। ਤੇ ਤੁਹਾਡੇ ਨਾਲ ਕਦੇ ਵੀ ਇਸ ਤਰੀਕੇ ਦਾ ਹੋਇਆ ਹੋਵੇ ਕਿ ਜਿੱਦਾਂ ਉਹਨੇ ਕਿਹਾ ਕਿ ਰੋਟੀ ਨਹੀਂ ਸੀ ਮਿਲਦੀ ਹੁੰਦੀ ਜਾਂ ਕਹਿ ਲਓ ਅ, ਦਹੇਜ ਮੰਗਿਆ ਹੋਵੇ?
ਜੀ ਮਤਲਬ ਹੀ ਨਹੀਂ ਬਣਦਾ, ਅੱਜ ਤੱਕ ਨਹੀਂ ਫੇਸ ਕੀਤੀ ਇਹ ਚੀਜ਼, ਅੱਜ ਤੱਕ ਕਦੀ ਕਿਸੇ ਨੇ ਕੋਈ ਡਿਮਾਂਡ ਨਹੀਂ ਕੀਤੀ।
ਹੂੰ।
ਮੈਂ ਤੁਹਾਨੂੰ ਕੀ ਕਿਹਾ, ਮੇਰੇ ਚਾਚਾ ਸਸੁਰ ਨੇ, ਮਤਲਬ ਇਹਨਾਂ ਨੇ ਸਾਨੂੰ ਇਸ ਤਰ੍ਹਾਂ ਟਰੀਟ ਕੀਤਾ ਜਿਵੇਂ ਸਾਡੇ ਪਾਪਾ ਹੈ।
ਹੂੰ ਬਿਲਕੁਲ।
ਕਦੀ ਸਾਨੂੰ ਕੋਈ ਉੱਚੀ ਗੱਲ ਨਹੀਂ, ਕਦੀ ਮਤਲਬ ਕਿ ਬੇਟੇ ਵੀ ਬੋਲ ਨਹੀਂ, ਸਾਡੇ ਹਸਬੰਡ ਨਹੀਂ ਸਾਡੇ ਨਾਲ ਕਦੀ ਉੱਚੀ ਆਵਾਜ਼ 'ਚ ਬੋਲੇ, ਤੇ ਫਿਰ ਦੂਸਰਿਆਂ ਦੀ ਤਾਂ ਕੀ ਮਜਾਲ ਹੈ। ਦੇਖੋ, ਅੱਜ ਕੱਲ੍ਹ ਤਾਂ ਇਹ ਸਭ ਫੈਸ਼ਨ ਹੋ ਗਿਆ ਹੋਇਆ ਕਿ ਬੱਚੇ ਬੱਚੇ ਖੇਲਦੇ ਨੇ ਆਪਸ ਵਿੱਚ ਬੈਠ ਕੇ, ਹਨਾ।
ਹੂੰ
ਹੁਣ ਇਹਨੂੰ ਤੁਸੀਂ ਗੈਂਬਲਿੰਗ ਕਹਿ ਲਓ, ਕੁਝ ਵੀ ਕਹਿ ਲਓ, ਕਹਿਣ ਨੂੰ ਤਾਂ ਬਹੁਤ ਨਾਮ ਦੇਈ ਜਾਵਾਂਗੇ।
ਉਹ ਆਰੋਪ ਲਗਾ ਰਹੀ ਕਿ ਨਾਨੀ ਘਰ ਖਰਾਬ ਕਰਦੀ। ਮੈਂ ਕੀ ਖਰਾਬ ਕਰਨਾ ਸੀ?
ਹੂੰ
ਮੈਂ ਤੇ ਕੁਛ ਨਹੀਂ ਕਰਨਾ। ਮੇਰੀ ਧੀ ਦੇ ਤੇ ਦੋ ਘਰ ਖਰਾਬ ਹੋਏ ਹੀ ਗਏ ਸੀਗੇ।
ਹੂੰ
ਉਹਨਾਂ ਦੇ ਬੇਟੇ ਦਾ ਵੀ ਘਰ ਖਰਾਬ ਤੇ ਉਹਨਾਂ ਦਾ ਵੀ ਘਰ ਖਰਾਬ ਹੋ ਗਿਆ। ਮੇਰੀ ਬੇਟ- ਬੇਟੀ ਤਾਂ ਜਦੋਂ ਦੀ ਆਈ ਸੀ, ਚਾਰ ਵਾਰੀ ਹੋਸਪਿਟਲ ਦਾਖਲ ਹੋ ਗਈ ਹੈ।
ਨਹੀਂ ਮਤਲਬ ਅਹ, ਪਹਿਲਾਂ ਸਹੀ ਰਹਿੰਦੇ ਹੁੰਦੇ ਸੀਗੇ?
ਮੇਰੀ ਬੇਟੀ, ਹਾਂਜੀ, ਕਦੀ ਵੀ ਹੋਸਪਿਟਲ ਦਾਖਲ ਨਹੀਂ, ਕਦੀ ਉਹਨੂੰ ਕੁਛ ਨਹੀਂ ਹੋਇਆ ਸੀ।
ਹੂੰ ਕੀ ਐਸਾ ਹੋਇਆ ਕਿ ਜਦੋਂ ਇਸ
ਬਸ ਉਹਨੂੰ ਟੌਰਚਰ ਕਰਦੇ ਰਹਿੰਦੇ ਸੀਗੇ।
ਹੂੰ ਉਹ ਕਿਸ ਚੀਜ਼ ਕਰਕੇ ਟੌਰਚਰ ਕਰਦੇ ਹੁੰਦੇ ਸੀ ਉਹ?
ਹੂੰ। ਜੀ, ਇਹ ਤਾਂ ਮੈਨੂੰ ਨਹੀਂ ਪਤਾ ਨਾ, ਉਹ ਬਿਮਾਰ ਹੀ ਰਹਿੰਦੀ ਸੀ।
ਹੂੰ
ਰੋਟੀ ਉਹ ਤੋਂ ਉੱਠਦੀ ਸੀ ਬਾਰਾਂ ਵਜੇ, ਉੱਥੇ ਵੀ ਉਹ ਚਲੀ ਜਾਂਦੀ ਸੀ, ਕਲੋ ਉਹ ਜਿੰਮ ਚਲੀ ਜਾਂਦੀ ਸੀ।
ਹੂੰ
ਜਿੰਮ ਤੋਂ ਆਉਂਦੀ ਸੀ ਢਾਈ ਤਿੰਨ ਵਜੇ, ਰੋਟੀ ਖਾਂਦੀ ਸੀ, ਰਾਤੀ ਹੋਟਲ ਚਲੀ ਜਾਂਦੀ ਸੀ। ਹੁਣ ਪਤਾ ਨਹੀਂ ਕੀ ਕਮੀ ਸੀ ਇਹ 'ਚ।
ਜਦੋਂ ਆਖਰੀ ਦਿਨ ਉਹਨੇ ਭੱਜਣਾ ਸੀਗਾ ਘਰੇ, ਪਹਿਲਾਂ ਉਹਨੇ ਹਮਲਾ ਕੀਤਾ ਤੁਹਾਡੀ ਬੇਟੀ ਉੱਤੇ, ਹਨਾ, ਫੇਰ ਭੱਜੀ ਆ, ਮਤਲਬ ਇੰਨੇ ਕੁ ਜ਼ਿਆਦਾ ਮਿਸ ਗਿਰ ਗਈ ਹੈ ਨਾ ਉਹ।
ਹਾਂਜੀ।
ਤੁਹਾਡਾ ਵੀ ਜਦੋਂ ਰਿਸ਼ਤਾ ਕਰਾਇਆ, ਕੁਛ ਉਹਨਾਂ ਦਾ ਸੀਗਾ ਸੰਬੰਧ ਵਿੱਚ ਦੂਜੇ ਦੂਸਰੇ ਪਰਿਵਾਰ?
ਨਹੀਂ ਜੀ, ਕੋਈ ਸਬੰਧ ਨਹੀਂ ਸੀ ਜੀ। ਗੁਰੂ ਜੀ ਦੇ ਜਾਂਦੇ ਸੀ, ਗੁਰੂ ਜੀ ਦੇ ਉਹ ਸੀਗੇ। ਅਸੀਂ ਕਿਹਾ ਗੁਰੂ ਜੀ ਦੇ ਬੰਦੇ ਬੜੇ ਅੱਛੇ ਬੰਦੇ ਆ, ਸਾਨੂੰ ਕੀ ਪਤਾ ਚੱਲ।
ਹੂੰ ਪਰ ਗੁਰੂ ਜੀ ਦੇ ਬੰਦੇ ਨੇ ਇਦਾਂ ਹੀ ਕੀਤਾ ਮਤਲਬ ਇੰਨੀ ਗਿਰੀ ਹੋਈ ਹਰਕਤ।
ਹਾਂਜੀ, ਬੜਾ ਧੋਖਾ ਕੀਤਾ, ਇੰਨੀ ਗਿਰੀ ਹੋਈ ਹਰਕਤ ਕੀਤੀ।
ਤੁਸੀਂ ਕੀ ਹੁਣ ਮਿਸ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂਜੀ, ਅਸੀਂ ਇਹੀ ਮੰਗ ਕਰਨੀ ਹੈ ਕਿ ਮੇਰੇ ਦੋਹਤੇ ਨੂੰ, ਮੇਰੀ ਬੇਟੀ ਨੂੰ ਇਨਸਾਫ ਮਿਲੇ।
सर, मेरी शादी इलेवन जुलाई को हुई थी और मैं वापस ट्वेंटी फिफ्थ अक्टूबर को ही वापस आ गई थी। उन थ्री मंथ्स में ये लोग मुझे इतना टॉर्चर करते थे, इवन तक खाना खाने नहीं देना, मेरे हस्बैंड ने मेरे साथ मार कुटाई करनी। सुबह ब्रेकफास्ट के टाइम पे ग्यारह बजे के बाद खाना नहीं मिलेगा, खाना खा लो, नहीं खाना मत खाओ। रात को डिनर है तो दस दस साढ़े दस बजे के बाद मिलेगा, उससे पहले नहीं मिलेगा। इस तरह का टॉर्चर करते थे। फिर डाउरी के लिए इतना ज़्यादा बोलते थे। जैसे जैसे इन्होंने बोला वैसे वैसे मेरे पापा ने हर टाइम किया। जितने फंक्शंस थे, जो जो इन्होंने मांगा मेरे पापा ने दिया, बट शादी के बाद ये फिर और ज़्यादा मांगते थे। मेरी सिस्टर इन लॉ की जहाँ पे शादी हो रही है वहाँ पे वो लोग कुछ डिमांड करते थे तो वो आके मुझे बोलते थे तू अपने पापा से लेके आ। मुझे ये नहीं समझ आ रहा था उस ड्यूरेशन में कि जब इनके पास इतना ज़्यादा ये मुझे क्यों भेजते हैं पापा को बोलने के लिए, जब मेरे पापा ऑलरेडी इतना कुछ कर चुके हैं। मैं उनसे बात करती थी कि मेरे पापा ने तो ऑलरेडी कर दिया, वो वानी का क्यों करेंगे, तो ये मेरे को उल्टा आके बोलते थे। फिर उसके बाद अभी शादी को एक हफ़्ता ही हुआ था और लड़के को मैसेजेस आने लगे लड़कियों के कि भाई पलक मायके गई हुई है या पलक यहीं पे ही है। तो मैं उसको इग्नोर कर दी, चलो दोस्त है, अभी एक महीना ही हुआ है शादी को, कोई बात नहीं, अभी हो जाएगा। मैं इसके कोहेड में हम पढ़ते हैं लोग, उसके हिसाब से मैं उसको ले रही थी कि दोस्त होते हैं, बट मुझे ये नहीं पता था कि उसके अफेयर निकलेंगे।
फिर उसके बाद वो गैम्बलिंग में इतना ज़्यादा था, ऑनलाइन गैम्बलिंग करता था, जिसके अंदर वो इतने सारे पैसे उड़ा देता था। उसकी वजह से उसने अपना सोना गिरवी रखा और जब सोना गिरवी रख के आया, मैंने पूछा तो उस पर मार कुटाई दोबारा से उसने मेरे साथ की और मुझे बोला कि अपने पापा से पैसे लेके आ, जो कि मुझे समझ मुझे तीन महीनों में ये नहीं समझ आया कि ये लोग जब पैसा भी सब कुछ था तो फिर ये लोग इतनी गैम्बलिंग वगैरह भी लड़के करते हैं इनके घर में, और फिर मार कुटाई भी और इतना दहेज भी मांगते हैं। मेरा बस ये मोटिव है कि अगर मुझे इंसाफ मिलेगा तो उसकी वजह से बहुत सी लड़कियों को, उनके पेरेंट्स को ये अवेयरनेस होएगी कि आज की अभी भी इस सोसाइटी में, इस दुनिया में अभी भी ऐसे लोग हैं जो दहेज भी मांगते हैं और फिर वो लड़कियों के साथ टॉर्चर भी करते हैं और डोमेस्टिक वायलेंस भी करते हैं। जहाँ पे रहते हैं उससे नहीं मैटर करता कि वो अच्छी सोसाइटी में रह रहे हैं, बुरी सोसाइटी में रह रहे हैं, कि फैमिली मेम्बर्स पहले तो इतने, मतलब शादी से पहले इतने शरीफ दिखते थे, इतने शरीफ हर चीज़ में, जैसे बेटा आप, जैसे बेटा आप, और जैसे ही शादी हुई है उसके बाद ये लड़की करके मेरी मदर इन लॉ मुझे पूरा टाइम ये लड़की करके एड्रेस करती थी।